ਹੈਲੋ।
ਹਾਂ ਮੰਮੀ।
ਆ ਆਪਦੇ ਫੋਟੋ ਲਾਉਣੀਆਂ ਤੇ ਦੋ।
ਦੇਖਦੇ ਬਣਾ ਕੱਪੜੇ ਪਾ ਕੇ। ਇੱਕ ਥਾਂ ਜੀ ਵਾਲੇ ਨੇ।
ਫਿਰ ਤੈਨੂੰ
ਮੈਂ ਫਿਰ ਫੁੱਲ ਜੇ ਆ ਸਰੋਂ ਦੇ ਫੁੱਲ ਪਾਉਂਦੇ ਹੁੰਦੇ।
ਚੰਗਾ ਸਰੋਂ ਚ ਖਿਚਾ ਲਈ। ਸਰੋਂ ਰੰਗੇ ਕੱਪੜੇ ਲਈ ਫਿਰਦੀ ਆ, ਕਹਿੰਦੀ ਸਰੋਂ ਚ ਫੋਟੋਆਂ ਖਿਚਾਉਣੀਆਂ ਨੇ। ਦੇਖਦੇ ਆ ਕੀ ਬਣਦਾ। ਫਿਰ ਕੀ ਹੁੰਦਾ?
ਤੇ ਚਾਚੇ ਹੋਣਗੇ ਸੰਦੀਪ। ਇੱਧਰ ਹੀ ਵਗ।
ਇਧਰੋਂ ਸੜਕ ਤੇ ਦਿਖੇਂਗੀ ਸਾਰਿਆਂ ਨੂੰ।
ਹਾਂ, ਇੱਧਰ ਹੀ ਵਗ। ਦੂਜੇ ਔਖਾ ਹੋ ਜਾਣਾ।
ਨਾ ਕਹੀ ਹੱਸੀ ਜਾਂਦੀ ਆ।
ਆਹ ਹੁਣ ਕਹਿ ਹੱਥ ਨਾਲ।
ਨਾ ਓਏ, ਅੱਜ ਕਹੀ ਨਹੀਂ। ਹੋਰ ਅੱਗੇ ਨੂੰ ਆਇਆ ਥੋੜਾ ਜਿਹਾ।
ਕੰਨ ਤਾਂ ਮੇਰੇ ਲੁਕ ਗਿਆ।
ਐ ਤਾਂ ਕੇਜਰੀਵਾਲ ਜਿਹਾ ਲੱਗਣ ਲੱਗ ਜਾਂਦੀ ਆ। ਪਹਿਲਾਂ ਤੂੰ ਚੁੰਨੀ ਵਾਂਗੂ ਚੁੰਨੀ ਲੈ, ਤਾਂ ਗਲ ਘੋਟਮੀ ਜੀ ਚੁੰਨੀ, ਖੁੱਲੀ ਜੀ ਚੁੰਨੀ ਲੈ। ਕੇਜਰੀਵਾਲ ਵਾਂਗੂ ਮਫਲਰ ਜਿਹਾ ਲੈ ਕੇ ਖੜ ਜੂ।
ਹਾਂ, ਦੇਖਣ ਜਾਂਦਾ ਵੀ ਵਧੀਆ ਲੱਗ ਰਹੀ ਹੈ।
ਕਦੀ ਮੈਂ ਡੱਬੀ ਤਾਂ ਹੀ ਲਈ ਆ ਚੱਕ ਕੇ।
ਇੱਕ ਝੁੱਗਾ ਹਜੇ ਹੋਰ ਪਾਉਣਾ।
ਉਹ ਪਾਉਣਾ ਹੋਰ ਝੁੱਗਾ ਵਾ।
ਬਸ ਇੱਕ ਹੀ।
ਹੂੰ।
ਦੋ ਹੀ ਨੇ। ਇੱਥੇ ਜਵਾਉਣੇ ਬੱਤੀ ਜਾਂਦੇ।
ਹੱਥ ਕਰਕੇ ਹੱਥ ਲਾ ਕੇ ਦੇਖ। ਹਾਂ।
ਮੇਰੇ ਕੈਮਰੇ ਨਾਲ ਖਿੱਚਦੇ ਫੋਟੋ ਆ ਮੋਬਾਈਲ ਨਾਲ।
ਕੈਮਰੇ ਨਾਲ ਨੂੰ।
ਕਿਵੇਂ ਫੜਾ ਇਹਨੂੰ ਐਵੇਂ?
ਆਇਆ ਇੱਥੇ ਖੜ ਜਾ। ਇੱਥੇ।
ਹਾਂ।
ਹੂੰ।
ਦੇਖਿਆ, ਆਹ ਵਧੀਆ ਆ ਗਈ ਵੇ, ਆ ਦੇਖ। ਇਹ ਜਿਹੜਾ ਆਪ ਫੋਟੋ ਲਾਉਂਦਾ ਦੀ ਪੈਲਸ 'ਚ, ਇਹਨੂੰ ਖੜਨੀ ਨਾ ਹੋਵੇ, ਖੜੀ ਨਾ ਜਾਵੇ ਤਾਂ ਉਹ ਮੇਰੇ ਉਹੀ ਗੱਲ ਯਾਦ ਆ ਗਈ। ਆ ਦੇਖੋ, ਉਹੀ ਗੱਲ ਯਾਦ ਆ ਗਈ।
ਮੈਂ ਤਾਂ ਕਿਉਂ ਨਾ ਖੜਿਆ ਖੜਿਆ ਤਾਂ ਤੇਥੋਂ ਨਹੀਂ ਆ ਰਿਹਾ ਦੀ।
ਉਹ ਫਿਰ ਮੇਰੇ
ਆ ਦੇ। ਜੋ ਚਿੱਕ ਮਾਰਦੀ ਹੁੰਦੀ ਆ।
ਵੀ ਐਂ ਲਾਹੁਣੀ ਔਖੀਆਂ ਨੇ ਫੋਟੋਆਂ, ਦੇਖ ਲਾ। ਆਪਾਂ ਕਹਿ ਦਿੰਦੇ ਆ, ਫੋਟੋ ਲਾਹੁਣੀ ਬਹੁਤ ਔਖੀ ਲੱਗਦੀ ਆ। ਵੱਡੀਆਂ ਕਰਕੇ ਲਾਵਾਂਗੇ ਇੱਕ ਦੋ।
ਵੱਡੀ ਉਹ ਲਾਵੇਂ ਹੱਸਦੀ ਜੀ ਵੱਡੀ ਕਰਕੇ।
ਹੋਰ। ਕਹਿੰਦਾ ਅੱਜ ਖਾਨੀ ਕਿਵੇਂ ਖੁਸ਼ੀ ਜੀ ਆ ਗਈ ਫੋਟੋ ਲਾਹੁਣ ਦੀ, ਨਹੀਂ ਕੰਮ 'ਚ ਹੀ ਸਾਰਾ ਦਿਨ ਵੜੇ ਰਹਿੰਦੇ। ਆਹ ਵਧੀਆ ਆ ਗਿਆ ਦੇਖ। ਆ ਦੇਖ। ਜਿਵੇਂ ਅੱਖ ਦੀ ਦੇਖ, ਅੱਖ ਦੀ ਛੇਦ ਫੁੱਲ।
ਦੇਖ ਅੱਖ ਦੀ ਛੇਦ ਫੁੱਲ। ਪੰਨ ਕਾਇ ਕੇ ਸਾਲਾਂ ਪਿੱਛੋਂ ਫੋਟੋ ਲਾਈਆਂ ਨੇ, ਤੁਸੀਂ ਛੋਟੇ ਛੋਟੇ ਤੇ ਉਦੋਂ ਦੀਆਂ ਲਾਈਆਂ ਹੋਈਆਂ।
ਆ ਹੁਣ ਤਾਂ ਹਜੇ 20 ਦਿਨ ਪਹਿਲਾਂ ਤਾਂ ਫੋਟੋਆਂ ਲਾਈਆਂ ਨੇ ਮੈਂ ਦੀ।
ਆ ਬਸ ਉਹ ਲਾ ਲੈ ਜਾ ਇਹ।
ਹਾਂ।
ਸ਼ੌਂਕ ਤਾਂ ਮੈਨੂੰ ਬਥੇਰਾ ਦੀ ਫੋਟੋਆਂ ਦਾ, ਹੱਥਾਂ 'ਚ ਵਲ ਪੈ ਗਏ।
ਹੱਥਾਂ 'ਚ ਵਾਲ।
ਅਰੇ
ਨਹੀਂ।
ਅਰੇ
ਨਹੀਂ, ਉਹਦੀ ਕਹਿ ਰੂ ਮੇਰੇ ਮੱਥੇ ਤੇ ਝੁਰੜੀਆਂ ਪੈ ਗਈਆਂ, ਲੈ ਹੱਥਾਂ 'ਚ ਵੀ ਵਾਲ ਦੇਖ, ਹੱਥਾਂ 'ਚ ਵਾਲ। ਵਾਲੀਆਂ ਨੇ ਹੁੰਦੀਆਂ।
ਮੁੰਡਾ ਮੇਰਾ ਕੈਮਰੇ ਵਾਲਾ ਬਣਿਆ ਤਾਂ ਫੋਟੋ ਲਾਈਆਂ। ਤੇਰਾ ਪਾਪਾ ਕਿਹੜਾ ਬਾਜ਼ਾਰ ਚ ਲਾ ਲਾ ਜਾ ਜਾ ਕੇ ਫੋਟੋ ਲਾਉਂਦਾ ਸੀ।
ਬਾਜ਼ਾਰ 'ਚ ਤਾਂ ਹੁਣ ਲੈ ਜਾ ਬਾਪੇ ਨੂੰ। ਆਦੇ ਐਂ ਝੱਕ ਨਹੀਂ ਨਾ ਹੁੰਦਾ ਵੀ ਐ ਊਂ ਇੱਧਰ ਖੜੀਆਂ, ਊਂ ਉੱਧਰ ਦੇਖ ਰਹੀਆਂ, ਐ ਫੋਟੋ ਸੋਹਣੀ ਲੱਗਦੀ ਆ।